ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਗਾਇਸ, ਤੁਸੀਂ ਮੇਰੇ ਸੱਤ ਸਬਸਕ੍ਰਾਈਬਰ ਮੰਗੇ ਸੀ, ਤੁਸੀਂ ਇੱਕ ਸੌ ਬਾਹਠ ਸਬਸਕ੍ਰਾਈਬਰ ਕਰਾ ਦੇ ਤੁਸੀਂ ਮੇਰੇ। ਤੇ ਥੱਲੇ ਦੇਖ ਸਕਦੇ ਹੋ, ਸਕਰੋਲ ਕਰੀ ਜਾਈ ਜਾਂਦੇ, ਨਾਲ ਦੀ ਨਾਲ ਵਿਊ ਵੀ ਵਧੀ ਜਾਈ ਜਾਂਦੇ। ਹੁਣ ਤਾਂ ਅੱਸੀ ਹਜ਼ਾਰ ਵਿਊ ਆ ਗਿਆ ਉੱਤੇ ਵੀਡੀਓ 'ਤੇ। ਸ਼ੋਰਟ ਪਾਈ ਸੀ ਇੱਕ ਮਿੰਟ ਇੱਕ ਮਿੰਟ ਦਸ ਸੈਕਿੰਡ ਦੀ। ਬਹੁਤ ਤੁਸੀਂ ਰਿਸਪੌਂਸ ਦਿੱਤਾ ਉਹ 'ਚ ਅਤੇ ਇੱਕ ਸੌ ਬਾਹਠ ਸਬਸਕ੍ਰਾਈਬਰ ਕਰਾ ਤੇ ਤੁਸੀਂ, ਤੁਹਾਡਾ ਧੰਨਵਾਦ। ਬਾਕੀ ਐਂ ਪਿਆਰ ਬਣਾਈ ਦਿਓ, ਤੁਹਾਡਾ ਛੋਟਾ ਭਰਾ ਸਮਝ ਕੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਲਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਪਿਆਰਾ ਜਿਹਾ ਕੋਈ। ਬਾਕੀ ਐਵੇਂ ਸਪੋਰਟ ਕਰਿਆ ਕਰਿਓ। ਬਸ ਵਲੋਗ ਤਾਂ ਹੀ ਤਾਂ ਬਣਦੇ ਨਹੀਂ, ਕਿਉਂਕਿ ਅੱਜ ਮੌਸਮ ਦੇਖ ਸਕਦੇ, ਮੌਸਮ ਦੇਖੋ ਕਿਣਮਿਣ ਜਿਹੀ ਹੋਈ ਜਾਂਦੀ। ਇੱਥੇ ਗੋਭੀ ਬੀਜੀ ਹੋਈ ਦੇਖ ਸਕਦੇ ਅਸੀਂ, ਆਹ ਨਿੰਮ ਦੇਖ ਸਕਦੇ, ਉੱਧਰ ਘਰ ਵੀ ਦੇੜਨਾ ਤੇ ਝੋਨੇ ਦੇਖੋ ਤੇ ਬੱਦਲ ਵੇਖੋ, ਆਹ ਦੇਖੋ ਬੱਦਲ, ਬੱਦਲ ਬਹੁਤ ਆ। ਬਾਕੀ ਅੱਜ ਦੇ ਵਲੋਗ ਵਿੱਚ ਇੰਨਾ ਸੀ, ਜੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।